ਮੇਰੇ ਸਾਲੇ ਦੇ ਦੀ ਰੋਜ਼ ਖਰਾਬ ਹੋਈ ਰਹਿੰਦੀ ਐ, ਰੋਜ਼ ਖਰਾਬ ਹੋਈ ਰਹਿੰਦੀ ਐ। ਅੱਜ ਤੈਨੂੰ ਅਹੀ ਜੀ ਸਮਾਰੂੰਗਾ ਨਾ, ਅਹੀ ਜੀ ਸਮਾਰੂੰਗਾ, ਮੁੜ ਕੇ ਖਰਾਬ ਨਹੀਂ ਹੋਵੇਂਗੀ ਤੂੰ। ਟੋਕਾ ਮੇਰੇ ਸਾਲੇ ਦੀ ਚੂਰੀ ਵਾਂਗੂ ਕਰਨ ਲੱਗ।
ਬੇ ਗਾਲਾਂ ਘੱਟ ਕੱਢਿਆ ਕਰ, ਗਾਲਾਂ ਘੱਟ ਕੱਢਿਆ ਕਰ। ਇਹ ਤੇਰੇ ਤੋਂ ਸੂਤ ਆਉਣ ਵਾਲੀ ਚੀਜ਼ ਹੈ ਨਹੀਂ, ਤੇਰੇ ਵੱਸ ਦਾ ਰੋਗ ਹੈ ਨਹੀਂ। ਬੇ ਕੰਜੂਸਾ, ਮਿਸਤਰੀ ਬੁਲਾ ਲਾ, ਉਹ ਤੋਂ ਠੀਕ ਕਰਵਾ ਲਾ, ਕਿਉਂ ਟੱਕਰਾਂ ਮਾਰੀ ਜਾਂਦਾ?
ਮੇਰੇ ਸਾਊਂਡ ਕਣੇ ਨਹੀਂ ਤੇ ਮਾਰੂੰਗਾ ਨੱਕ ਤੇ ਥੋੜਾ ਹੈਨਾ। ਮਿਸਤਰੀਆਂ ਦੇ ਕੋਈ ਮੱਥੇ ਤੇ ਲਿਖਿਆ ਹੁੰਦਾ ਵੀ ਮਿਸਤਰੀ ਨੇ।
ਵੇ ਬਾਲਾ ਨਾ ਬੋਲੀ, ਨਾਲ ਤੈਨੂੰ ਚੰਗਾ ਭਲਾ ਪਤਾ ਵੀ ਮੈਂ ਮਿਸਤਰੀਆਂ ਦੀਆਂ। ਵੇ ਉਹਨਾਂ ਨੇ ਇੱਕ ਵਾਰੀ ਇਹਨੂੰ ਹੱਥ ਲਾਤਾ ਨਾ, ਦੁਬਾਰੇ ਕੁਛ ਹੋਣਾ ਨਹੀਂ ਇਹਨੂੰ।
ਮੈਂ ਤੈਨੂੰ ਇਹ ਕਹਿੰਦਾ ਮੱਥੇ ਤੇ ਲਿਖਿਆ ਹੁੰਦਾ। ਮੇਰੀ ਗੱਲ ਸੁਣ, ਮਿਸਤਰੀ ਹੁੰਦਾ ਸੰਦਾਂ ਨਾਲ। ਸੰਦ ਮੇਰੇ ਕੋਲੇ ਵਾਧੂ ਨੇ, ਦੇਖ ਚਾਬੀ ਦੇਖ ਛੋਟੀ ਵੱਡੀ ਹੋਣ ਵਾਲੀ ਹੈ। ਇਹ ਕੰਮ ਸਾਰੇ ਸਾਰਦੀ ਹੈ ਸਾਰੇ ਇਹ। ਹਾਂ ਕਿਤੇ ਕਹਿਣੀ ਹੋਵੇ।
ਵੇ ਚੁੱਪ ਕਰ ਜਾ, ਚੁੱਪ ਕਰ ਜਾ। ਜੇ ਐ ਚਾਰ ਸੰਦਾਂ ਨਾਲ ਮਿਸਤਰੀ ਬਣ ਜੇ ਨਾ ਕੋਈ, ਫੇਰ ਤਾਂ ਉਹਨਾਂ ਨੂੰ ਕੋਈ ਪੁੱਛੇ ਨਾ। ਆਹ ਦੇਖੀ ਕਿਵੇਂ ਲੀਰਾਂ ਬੰਨ ਬੰਨ ਕੇ ਨਾ ਮਸ਼ੀਨ ਦਾ ਜਮਾਂ ਹੀ ਬੁਰਾ ਹਾਲ ਕਰਕੇ ਰੱਖਤਾ ਤੂੰ। ਮਾੜੀ ਮੋਟੀ ਸ਼ਰਮ ਕਰ ਲੈ।
ਮੇਰੀ ਗੱਲ ਸੁਣ ਇੱਕ, ਜਿਹੜੇ ਤੇਰੇ ਮਿਸਤਰੀ ਨੇ ਆਲੇ ਦੁਆਲੇ ਜਿਹੜੀ ਤੂੰ ਉਹ ਮੇਰੇ ਚੇਲੇ ਰਹੇ ਹੋਏ ਨੇ, ਮੇਰੇ ਚੇਲੇ।
क्या बात कर रहे हैं?
ਵੇ ਮਾੜੀ ਮੋਟੀ ਸ਼ਰਮ ਕਰ ਲਿਆ ਕਰ। ਵੇ ਕਰੂ ਇਹਦੇ ਵਰਤਾਂ ਵੇਲੇ ਦਾ ਨਹਾਤਾ ਹੋਇਆ, ਅੱਜ ਤਾਂ ਦੀਵਾਲੀ, ਅੱਜ ਤਾਂ ਨਹਾ ਲਾ।
ਮੇਰੇ ਸਾਲੀਏ ਸ਼ਰਮ ਨੂੰ ਕਿ ਮੈਂ ਨੰਗਾ ਖੜਿਆ। ਨਾਲੇ ਮੇਰੀ ਗੱਲ ਸੁਣ ਲੈ, ਮੈਨੂੰ ਨਾ ਨੂੰ ਨਾ ਕਹਿ ਦੀ, ਇਹ ਤੂੰ ਤਾਂ ਗੋਲੀ ਮਾਰ ਥੋੜਾ ਮਾਰ ਸਰ ਚ ਚੱਕ ਕੇ, ਪਰ ਨਾ ਨੂੰ ਨਾ ਕਹਿ ਦੀ।
बात तो सही है, <laughs> दौड़ना तो पड़ता है।
ਨੇ ਜੇ ਨਾ ਨਾ ਤਾਂ ਮਰ ਜਾਣਿਆ, ਕੀੜੇ ਚੱਲ ਜਾਣਗੇ ਕੀ- ਕੀੜੇ। ਵੇ ਤੇਰੇ ਨਾਲੋਂ ਤਾਂ ਮੱਝਾਂ ਚੰਗੀਆਂ ਨੇ। ਵੇ ਉਹ ਨਮਾ ਕੇ ਉਹਨਾਂ ਦੇ ਸਿੰਗਾਂ ਨੂੰ ਤੇਲ ਲਾਤਾ, ਵੇ ਉਹ ਵੀ ਸੋਹਣੀਆਂ ਲੱਗਦੀਆਂ। ਆ ਤੇਰਾ ਬੂਥਾ ਦੇਖ ਲੈ ਕਹੇ ਜਾ ਹੋਇਆ ਪਿਆ।
ਜੇ ਤੈਨੂੰ ਡੰਗਰ ਵਧੀਆ ਲੱਗਦੇ ਨੇ, ਕਿਸੇ ਝੋਟੇ ਨਾਲ ਵਿਆਹ ਕਰਵਾ ਲੈਂਦੀ। ਮੇਰੇ ਸਾਲਾ ਕਣੇ ਦੀ ਨਾ ਹੋਵੇ। ਜਦੋਂ ਮੈਂ ਗਲੀ ਚੋਂ ਲੰਘਦਾ ਨਾ, ਪਿੰਡ ਦੀਆਂ ਬਹੂਆਂ ਮਰਦੀਆਂ ਨੇ ਵੀ ਦੇਖ ਪਰ ਤਰਨਾਟ ਪਹਿਲਾਂ ਪਾਉਂਦਾ ਜਾਂਦਾ, ਪਹਿਲਾਂ ਪਾਉਂਦਾ ਜਾਂਦਾ। ਹਾਂ
ਵੇ ਜੇ ਐਡੀ ਉਹਨਾਂ 'ਚ ਹਿੰਮਤ ਆ ਨਾ, ਮੇਰੇ ਮੂਹਰੇ ਆਉਣ, ਮਾਰ ਮਾਰ ਕੇ ਚਪੇੜਾ ਕੰਧ ਨਾ ਨਾ ਮਾਰੀਆਂ। ਵੇ ਐਡੀ ਕਿਸੇ 'ਚ ਹਿੰਮਤ ਨਹੀਂ ਹੈਗੀ ਵੀ ਮੇਰੇ ਮੂਹਰੇ ਖੜ ਜੇ।
ਤੇਰੇ ਮੂਹਰੇ ਕਾਹਤੋਂ ਆਣਗੀਆਂ ਹੈਂ? ਪਾਗਲ ਨੇ ਉਹ, ਦਿਮਾਗ ਖਰਾਬ ਆ ਉਹਨਾਂ ਦਾ ਹੈ ਉਹਨਾਂ ਦੇ ਕਿ-
ਵੇ ਬਹਿ ਜਾ, ਬਹਿ ਜਾ, ਡਰਦੀਆਂ ਨੇ, ਡਰਦੀਆਂ ਨੇ। ਚੱਲ ਤੂੰ ਮੇਰੀ ਗੱਲ ਸੁਣ ਲੈ, ਆ ਜਾ ਨਾ ਲਾ ਕੰਮ ਕਰ ਮੇਰੇ ਵਾਂਗੂ।
ਚਾਰ ਦੇ ਤੂੰ ਮੇਰੀ ਗੱਲ ਸੁਣ, ਮੈਨੂੰ ਮਸ਼ੀਨ ਸਮਾਰ ਲੈਣ ਦੇ ਮੈਂ ਦੇ।
ਵੇ ਸੁਣ ਲੈ ਮੇਰੀ, ਕਿਸੇ ਮਿਸਤਰੀ ਨੂੰ ਬੁਲਾ ਲੈ। ਕਿਉਂ ਪੰਗੇ? ਓਏ ਹੋਏ, ਵੇ ਮਰ ਜਾਣਿਆ, ਮਰ ਜਾਣਿਆ, ਤੂੰ ਪੰਗੇ ਲੈਣਾ। ਦੱਸੀ ਮੈਨੂੰ, ਇੱਧਰ ਇੱਧਰ, ਮੈਂ ਤੈਨੂੰ ਕਿਉਂ ਮੈਂ ਤੈਨੂੰ
देखा आपने लापरवाही का नतीजा है।
ਆਏ ਹੋਏ, ਓਏ ਹੋਏ, ਵੇ ਲੈ ਜਾਣਿਆ, ਤੇਰੇ ਕਰਕੇ ਮੇਰਾ ਹੱਥ ਵੀ ਫੁੱਟ ਗਿਆ।
ਇਹ ਬੜਾ ਬਾਗਦਾ ਮੇਰੇ ਸਾਲੇ ਦੇ ਨੇ ਗੁੱਠਾ ਬਣਾ ਕੇ ਤਰਤਾ
ਓਏ ਹੋਏ, ਆਏ ਹੋਏ, ਵੇ ਚੌਰਿਆ, ਮਿਸਤਰੀ ਬੁਲਾ ਲਾ, ਮੈਂ ਤੈਨੂੰ ਕਿਹਾ।
ਬਾਗਦਾ ਮੇਰੇ ਸਾਲੇ ਦੀ
ਓਏ ਓਹੋ।
ਮਸ਼ੀਨ ਨਹੀਂ ਸਮਾਰਨ ਦਿੰਦੀ ਮੇਰੇ ਸਾਲ ਕਣੇ ਦੇ ਦੀ। ਕਿੱਥੋਂ ਆਈ ਹੈ ਮੇਰੇ ਸਾਲੀ? ਉੱਤੀ ਬੋਲੀ ਜਾਂਦੀ ਹੈ, ਉੱਤੀ ਬੋਲੀ ਜਾਂਦੀ ਹੈ ਵੀ ਚਾਪਰ ਚਾਪਰ ਕਰਨ ਨੂੰ ਹਟਦਾ ਚੱਲ। ਉਹ ਇੱਕ ਗੱਲ ਹੈ ਨਾ, ਸਵਾਦ ਜੀ ਆ ਗਿਆ। ਹਮ, ਆ। ਮੇਰੇ ਸਾਲੇ ਦੀ ਹੁਣ ਨਾ ਆਈ ਉਰੇ, ਮੈਨੂੰ ਸਮਾਰ ਲੈਣ ਦੇ।
ਲੈ ਬਣ ਗਈ ਗੱਲ, ਦੇਖ ਤਾਂ ਲਈਏ। ਤੇਰੇ ਸਾਲੇ ਨੂੰ ਵੀ ਬੋਲੀ ਗਏ, ਦੇਖ ਮਿੰਟਾਂ 'ਚ ਸਮਰ ਗਈ ਜਦੋਂ ਬਾਕੀ ਇਹਦਾ ਸੱਚ ਨਹੀਂ। ਮੇਰੀ ਗੱਲ ਸੁਣ ਇੱਕ, ਜੇ ਕਦੇ ਮੇਰੀ ਦੂਜੀ ਲੱਤ ਟੁੱਟ ਗਈ ਨਾ, ਆਹ ਸਰੀਆ ਪਵਾ ਦਿਓ। ਨਾਲੇ ਤਾਂ ਇਹ ਵਾਧੂ ਹੈ, ਨਾਲੇ ਮੋਟਾ ਦੇਖ ਕਿੰਨਾ ਹੈ। ਦੇਖੀ ਤੂੰ ਲੱਤ ਕਿਵੇਂ ਚੱਲੂਗੀ ਮੇਰੇ ਸਾਲੇ ਦੀ, ਫਿਰ ਤਾਂ ਐਂ ਜਾਇਆ ਕਰੂ ਜੱਟ ਜਿਵੇਂ ਭੂੰਗ ਵਾਲਾ ਟਰਾਲਾ ਜਾਂਦਾ ਹੁੰਦਾ। ਬੋਲੀ ਨਹੀਂ ਮੇਰੇ ਸਾਲੇ ਦੀ ਦੀਦੀ, ਮੈਨੂੰ ਲੱਗਦਾ ਜ਼ਿਆਦਾ ਤਾਂ ਨਹੀਂ ਵੱਜ ਗਈ ਉਹ।
ਲੈ ਜਾਣਾ ਚੰਗਾ ਭਲਾ ਕਿਹਾ ਮਿਸਤਰੀ ਤੋਂ ਬੁਲਾ ਕੇ ਕੰਮ ਕਰਾ ਲਿਆ ਕਰ।
ਨਹੀਂ ਫਿਰ ਮੈਂ ਕਿਹੜਾ ਤੈਨੂੰ ਕਿਹਾ ਸੀ ਵੀ ਤੂੰ ਮਸ਼ੀਨ ਸਮਾਰ ਦੇ ਹੈਂ? ਮੈਂ ਤਾਂ ਆਪੇ ਸਮਾਰਨ ਲੱਗ ਰਹੀ ਸੀ, ਮੇਰੇ ਵੀ ਤਾਂ ਗੂਠੇ ਦੇ ਬੱਚਿਆ। ਦੇਖ ਮੇਰੇ ਸਾਲੇ ਦੇ ਬੰਦੇ ਦਾ ਗੂਠੇ ਦਾ ਫਰਕ ਹੁੰਦਾ, ਕਿਵੇਂ ਚੀਰੀ ਗਈ ਜਿਵੇਂ ਬੱਕਰੇ ਨੂੰ ਚੀਰਦੇ ਹੁੰਦੇ ਨੇ। ਹੈ ਨਹੀਂ ਆ ਚਾਬੀ ਨਾਲ ਪਚੀੜ ਕੇ ਨਾ ਦੇਖ। ਮੇਰੀ ਗੱਲ ਸੁਣ, ਰੱਬ ਵੀ ਦੇਖਦਾ ਉੱਪਰ, ਪਤੀ ਦੇਵ ਉਹੀ ਨਹੀਂ ਕਹਿੰਦੇ, ਪਤੀ ਦੇਵ ਹੁੰਦਾ, ਦੇਵ ਹੈ ਮਹਾਪੁਰਸ਼ਾਂ ਵਰਗਾ ਹੁੰਦਾ। ਮੇਰੇ ਸਾਲਕ ਨਹੀਂ, ਮੈਂ ਤਾਂ ਫੇਰ ਵੀ ਤੇਰਾ ਇੰਨਾ ਆਦਰ ਕਰਦਾ, ਤੂੰ ਜਮੀ ਨਹੀਂ ਕਰਦੀ ਮੇਰਾ ਆਦਰ।
ਬੇ ਮੂੰਹ ਬੰਦ ਕਰ ਲੈ ਪੋਰਾ, ਮੇਰੇ ਸੱਟ ਜਾਏ ਜ਼ਿਆਦਾ ਲੱਗ ਜੇ ਹੋਰ ਖਾ ਨਾ ਲਈ ਮੇਰੇ ਤੋਂ ਹੁਣ।
ਅਰੇ ਮੈਂ ਵੀ ਮੇਰੀ ਭਲਾ ਦੇ ਦੂੰਗਾ ਨਾ, ਹੱਸ ਦੇਖ ਲੈ ਫਿਰ ਜਿਆਦਾ ਬੋਲੀ ਜਾਏਂਗੀ। ਮੇਰੀ ਗੱਲ ਸੁਣ, ਅੱਜ ਦੀਵਾਲੀ ਹੈ, ਮੈਨੂੰ ਪੰਜ ਸੌ ਰੁਪਏ ਦੇ ਦੇ।
ਕਾਹਦੇ ਵਾਸਤੇ?
ਯਾਰ ਦੀਵਾਲੀ ਨੂੰ ਕੀ ਪੈਸੇ ਨਹੀਂ ਦਿੰਦੇ ਹੁੰਦੇ?
ਬੇ ਸਾਰਾ ਪਤਾ ਮੈਨੂੰ, ਤੂੰ ਪੀਏਗਾ ਹੋਰ ਤੂੰ ਇੱਥੇ ਕਿਹੜਾ ਡੀਸੀ ਲੱਗਿਆ ਹੋਇਆ ਵੀ ਜਿਹੜਾ ਕੋਈ ਚੱਜ ਦੀ ਚੀਜ਼ ਲਿਆਏਗਾ?
ਨਹੀਂ, ਮੇਰੀ ਗੱਲ ਸੁਣ, ਦੀਵਾਲੀ ਨੂੰ ਤਾਂ ਮੈਂ ਕਿਸ ਆਈ ਕਿਸੇ ਵੀ ਦੀਵਾਲੀ ਨੂੰ ਨਹੀਂ ਦਾਰੂ ਪੀਤੀ, ਮੈਂ ਦਾਰੂ ਨਹੀਂ ਪੀਂਦਾ।
ਬੇ ਚੁੱਪ ਕਰਕੇ ਬਹਿ ਜਾ, ਕੋਈ ਪੈਸਾ ਨਹੀਂ ਮਿਲਦਾ। ਤੇ ਨਾਲੇ ਅੱਜ ਇੱਕ ਗੱਲ ਹੋਰ, ਜੇ ਗੇਟੋਂ ਬਾਹਰ ਪੈਰ ਪਾਤਾ ਨਾ ਤੇ ਤੂੰ ਸੋਚ ਸਮਝ ਲਈ ਵੀ ਤੇਰੇ ਨਾਲ ਕੀ ਬਣੂਗੀ।
ਮੇਰੀ ਗੱਲ ਸੁਣ, ਬ- ਬੰਬ ਲਿਆਉਂਗਾ ਨਹੀਂ, ਬੰਬ ਵਜਾਵਾਂਗੇ।
ਲਿਆਏਗਾ ਤੂੰ ਬੰਬ? ਬੇ ਪਿਛਲੀ ਵਾਰੀ ਯਾਦ ਹੈ ਕਿਵੇਂ ਮੂੰਹ ਮੱਥਾ ਬਣਾ ਲਿਆ ਸੀ, ਮੁੜ ਕੇ ਬੋਲਿਆ ਵੀ ਨੀ ਜਾਂਦਾ ਸੀ, ਕਰੀ ਜਾਂਦਾ ਸੀ ਮੁੜ ਕੇ।
ਮੇਰੀ ਗੱਲ ਸੁਣ, ਨੀ ਮੂੰਹ ਮੱਥਾ ਬਣਾਉਣ ਨੂੰ ਮੈਂ ਕਿਹੜਾ ਕਾਲਾ ਨੰਬਰਦਾਰ ਹੈਗਾ ਹੈ ਵੀ ਹੱਥ ਬਣਾ ਕੇ ਬਹਿ ਜਾਊਂਗਾ? ਮੇਰੇ ਹੱਥ ਨਹੀਂ ਫੁੱਟਦੇ, ਲੋਹੇ ਦੇ ਹੱਥ ਨੇ।
ਬੇ ਚੁੱਪ ਕਰ ਜਾ, ਹੋਣੀ ਦਾ ਨਹੀਂ ਕੋਈ ਪਤਾ ਲੱਗਦਾ। ਆਹ ਦੇਖ ਲੈ ਮਰਨਿਆ, ਮੈਂ ਤੈਨੂੰ ਰੋਕਣ ਗਈ ਸੀ, ਆਪ ਹੀ ਮੈਂ ਸੱਟ ਮਰਾ ਕੇ ਆ ਗਈ। ਮੇਰੀ ਗੱਲ ਸੁਣ ਲੈ, ਆਹ ਖੰਡ ਖੇਡਣੇ ਪਏ ਨੇ, ਆਹ ਮਿੱਠੀਆਂ ਫੁੱਲੀਆਂ ਜੀਆਂ ਲਿਆਂਦੀਆਂ ਪਈਆਂ ਨੇ, ਪਤਾਸੇ ਪਏ ਨੇ, ਆ ਬਰਫੀ ਮਠਿਆਈ ਮਠੂਈ ਜੀ ਪਈ ਆ, ਰੋਟੀ ਖਾ ਲੈ, ਉਹ ਖਾ ਕੇ ਤੂੰ ਚੁੱਪ ਕਰਕੇ ਸੌਂ ਜਾ, ਬਾਹਲੀਆਂ ਗੱਲਾਂ ਨਾ ਕਰੀ। ਕਿਵੇਂ ਲੱਗਿਆ?
ਨੀ ਮੇਰੇ ਸਾਲੇ ਦੀ ਘੱਟੋ ਘੱਟ ਮੀਟ ਮਟੱਲੇ ਦੀ ਗੱਲ ਕਰਦੀ ਨਾਲ ਵੀ ਲੱਗਦੀ ਕੋਈ ਮਾੜੀ ਮੋਟੀ ਗੱਲ ਹੈ।
ਕਿੱਥੇ ਖੰਡ ਖੇਡਣੇ, ਕਿੱਥੇ ਕੋਈ ਕੀ ਮੇਰੇ ਕੀ ਕਹਾਂ ਹੁਣ ਤੈਨੂੰ ਮੈਂ। ਨਹੀਂ ਮੇਰੀ ਗੱਲ ਸੁਣ, ਫਿਰ ਜਵਾਬ ਹੈ ਨਹੀਂ, ਜੇ ਤਾਂ ਮੀਟ ਮੂਟ ਬਣਾਵੇਂਗੀ ਫਿਰ ਤਾਂ ਗੱਲ ਬਣ ਜੂਗੀ ਦੀਵਾਲੀ ਦੀ।
ਜਦੋਂ ਮੈਂ ਤੈਨੂੰ ਕਿੰਨੀ ਵਾਰ ਕਹਿਤਾ ਵੀ ਜਵਾਬ ਹੈ, ਨਾਲੇ ਆਪਣੇ ਚੁੱਲ੍ਹੇ ਦੇ ਉੱਤੇ ਨਾ ਆ ਮੁਰਗਾ ਬੱਕਰਾ ਨਹੀਂ ਚੜਦਾ।
ਨੀ ਤੂੰ ਤਾਂ ਮੇਰੇ ਸਾਲਕਣੇ ਦੀ ਏ ਜੌਣਾ ਮੋੜ ਫਿਲਮ ਵਾਲੀ ਫੀਲਿੰਗ ਲੈ ਗਈ ਵੀ ਸਾਬ ਤਾਂ ਬੱਕਰੀ ਚਾੜਨਾ। ਨੀ ਕਿਲੋ ਅੱਧਾ ਕਿਲੋ ਮੁੱਕਦਾ ਨਹੀਂ ਹੈਗਾ। ਨਾਲੇ ਮੇਰੀ ਗੱਲ ਸੁਣਾ, ਮੀਟ ਚੜਦਾ ਨਹੀਂ ਹੁੰਦਾ, ਬਣਾਉਂਦੇ ਹੁੰਦੇ ਨੇ ਚੁੱਲ੍ਹੇ ਤੇ।
ਵੇ ਜਦੋਂ ਮੈਂ ਤੈਨੂੰ ਕਹਿਤਾ ਵੀ ਨਹੀਂ ਧਰਨਾ, ਨਹੀਂ ਧਰਨਾ, ਨਹੀਂ ਧਰਨਾ, ਹੁਣ ਮੈਂ ਤੈਨੂੰ ਪਰੋਂ ਨੋਟ ਤੇ ਲਿਖ ਕੇ ਦੇਵਾਂ?
ਤੂੰ ਨਾ ਬਣਾਈ, ਮੈਂ ਬਣਾ ਲੈਣਾ।
ਤੂੰ ਟਿਕਦਾ ਹੀ ਨਹੀਂ, ਮੈਂ ਤੈਨੂੰ ਕਹੀ ਜਾਂਦੀ ਆ ਤੂੰ ਟਿਕ ਜਾ, ਟਿਕ ਜਾ, ਮੇਰੇ ਸੱਟ ਵੱਜੀ ਨਾ ਮੈਂ ਮੂੰਹ ਛਾਂਕ ਦਿੰਦੀ ਹੁਣ ਨੂੰ।
ਮੇਰੀ ਮੇਰੀ ਗੱਲ ਸੁਣ, ਤਿਉਹਾਰ ਦਾ ਦਿਨ ਹੈ ਅੱਜ, ਮੈਂ ਦੇਖ ਲੈ ਵੇਖ ਲੈ ਮੇਰੇ ਸਾਲੇ ਦੇ ਫਿਰ ਤਾਂ ਆਪਰੇਸ਼ਨ ਹੀ ਕਰਾਉਣਾ ਪਊਗਾ ਜੇ ਹੁਣ ਮਾਰਿਆ ਮੇਰੇ। ਮੇਰੀ ਗੱਲ ਸੁਣ ਲੈ, ਨਾਲੇ ਮੇਰੀ ਗੱਲ ਕਲੇਜੀ ਕਲੂਜੀ ਧਰ ਲੈ।
ਕਲੇਜੀ ਮੈਂ ਕਿੱਥੋਂ ਲਿਆਵਾਂ ਹੁਣ, ਜੋ ਤੈਨੂੰ ਕਹਿਤਾ ਵੀ ਨਹੀਂ ਚੜਦਾ ਕੁਛ, ਨਹੀਂ ਚੜਦਾ।
ਤੇ ਨਹੀਂ ਤੂੰ ਹੱਟੇ ਕੱਟੀ ਤੇ ਹੈਗੇ, ਤੇਰੀ ਕਲੇਜੀ ਨਾ ਕੱਢ ਲਈ ਅੱਜ। ਤੇ ਮੇਰੀ
ਮੈਂ ਕਹਿੰਦੀ ਅੱਜ ਤੈਨੂੰ ਕਾਹਨੂੰ ਮਾਰਨਾ, ਕਾਹਨੂੰ ਮਾਰਨਾ, ਤਿਉਹਾਰ ਦਾ ਦਿਨ ਹੈ, ਤੂੰ ਖਾਏ ਬਿਨਾ ਮੈਨੂੰ ਲੱਗਦਾ ਹਟਦਾ ਨਹੀਂ। ਪਰ
ਚੱਲ ਕਰ ਲੈ ਕੰਮ।
ਕਰ ਲਾ ਕੰਮ ਨਾਲੇ ਕੁਛ ਹੋਰ। ਹੁਣ ਤੂੰ ਕਿੱਧਰ ਨੂੰ ਮੂੰਹ ਕਰਿਆ?
ਨਹੀਂ ਉਰਾ ਬੈਠੂੰਗਾ।
ਵੇ ਕਿੱਧਰ ਚੱਲਿਆ? ਖੜ ਜਾ, ਕਿੱਧਰ ਚੱਲਿਆ? ਖੜ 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 ਖੜ
ਨਹੀਂ ਨਹੀਂ ਮੈਂ ਤਾਂ ਕੁੰਡਾ ਲਾਣ ਜਾਂਦਾ ਸੀ, ਕੁੰਡਾ ਲਾਉਣਾ ਦੇਖ ਮੈਂ ਕੋ।
ਵੇ ਖੜ ਜਾ, ਖੜ ਜਾ, ਮੈਂ ਸਾਰਾ ਜਾਣਦੀ ਆ ਜਿਹੜਾ ਤੂੰ ਕੁੰਡਾ ਲਾਉਣਾਗਾ। ਰੁਕ ਜਾ, ਰੁਕ ਜਾ, ਪਾਸੇ ਹਟ, ਹਟ ਪਾਸੇ, ਹਟ ਪਾਸੇ, ਮਰ ਜਾਣਾ।
ਨਹੀਂ
ਸਾਰਾ ਜਾਣਦੀ ਆ ਮੈਂ ਤੇਰੇ ਕੁੰਡਿਆਂ ਨੂੰ, ਹੈ ਜਿਹੜੇ ਲੱਛਣ ਤੂੰ ਕਰਦਾ ਨਾ, ਤੇ ਮੈਂ ਸਾਰਾ ਜਾਣਦੀ ਆ ਤੂੰ ਕਿਹੜਾ ਕੁੰਡਾ ਲਾਉਣਾ। ਅੱਗੇ ਤਾਂ ਤੂੰ ਕਦੇ ਕੁੰਡੇ ਜਿੰਦੇ ਲਾਏ ਨਾ, ਅੱਜ ਤੂੰ ਲਾਏਗਾ। ਹੈਂ ਦੱਸ ਵੇ, ਮੈਂ ਤੈਨੂੰ ਐਂ ਕਹਿੰਦੀ ਆ, ਅੱਜ ਦੀਵਾਲੀ ਦਾ ਦਿਨ ਆ, ਚੁੱਪ ਕਰਕੇ ਉੱਥੇ ਬਹਿ ਜਾ। ਲੋਕ ਬਥੇਰੇ ਟੂਣਾ ਟੱਪਣ ਕਰਦੇ ਆ। ਵੇ ਜੇ ਤੇਰੇ ਤੇ ਕਿਸੇ ਨੇ ਟੂਣਾ ਕਰਤਾ ਨਾ, ਮੈਂ ਕਿਹਦੀ ਮਾਂ ਨੂੰ ਮਾਸੀ ਆਖੂੰਗੀ?
ਮੇਰੀ ਗੱਲ ਸੁਣ, ਤੂੰ ਕਹਿੰਦੀ ਹੁੰਦੀ ਹੈ, ਕਹਿੰਦੀ ਲੋਹੇ ਲਵੇ ਭੂਤ ਪ੍ਰੇਤ ਲੱਗਦਾ ਨਹੀਂ। ਨਹੀਂ ਮੇਰੀ ਤਾਂ ਲੱਤ 'ਚ ਵੀ ਐਡਾ ਸਰੀਆ ਪਾਇਆ ਹੋਇਆ ਹੈ।
ਹਾਏ ਹਾਏ ਵੇ ਤੈਨੂੰ ਮੈਂ ਕਿਵੇਂ ਸਮਝਾਵਾਂ, ਹਾੜੇ ਰੱਬ ਦੇ ਵਾਸਤੇ ਜਾ ਜਾਵੜਾ ਮੰਜੇ ਤੇ ਬਹਿ ਜਾ, ਜਾ ਜਾਵੜਾ।
ਹੈ ਨਹੀਂ ਹੁਣ ਆ ਜਾਊਂਗਾ ਮੈਂ।
ਵੇ ਤੂੰ ਸੁਣਦਾ ਹੀ ਨਹੀਂ ਐ, ਢਿੰਗ ਲਿੰਗ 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 ਜੀ ਕਰਦਾ ਨਾ, ਸਾਰੀ ਦਿਹਾੜੀ ਮਰ ਜਾਣਾ ਮਗਰ ਲਾਈ ਰੱਖਦਾ।
ਹਾਏ ਓ ਰੱਬਾ ਓਏ, ਉਹ ਅੱਜ ਦੀਵਾਲੀ ਦੇ ਦਿਨ ਵੀ ਘਰੇ ਪੈਣਾ ਪਊਗਾ। ਓ ਰੱਬਾ ਓਏ, ਮੇਰੇ ਆੜੀਆਂ ਨੇ ਇੰਨਾ ਕਿਹਾ ਓਏ ਰੱਬਾ, ਕਹਿੰਦੇ ਉਹ ਸਹਿਣੇ ਪਦੌੜਦੀ ਆ, ਉਹਦੇ ਨਾਲ ਨਾ ਵਿਆਹ ਕਰਾ ਓਏ, ਨਾ ਕਰਾ। ਪਰ ਮੈਂ ਵੀ ਚੰਦਰਾ ਕਰਾ ਕੇ ਹਟਿਆ। ਮੇਰੇ ਸਾਲ ਦੀ ਦੀਵਾਲੀ ਨੂੰ ਵੀ ਅੰਦਰ ਮੁੰਦ ਕੇ ਧਰਤਾ, ਜਿਵੇਂ ਜਿਵੇਂ ਮੁਰਗੇ ਨੂੰ ਅੰਦਰ ਬੰਦ ਕਰ ਦਿੰਦੇ ਨੇ। ਮੁਰਗੇ ਨੂੰ ਐਂ ਡਰ ਰਹਿੰਦਾ ਵੀ ਮੈਂ ਹੁਣ ਵੜਿਆ, ਹੁਣ ਵੜਿਆ। ਮੈਨੂੰ ਵੀ ਇਹੀ ਡਰ ਹੈ ਕਿ ਤੂੰ ਨੇ ਮੇਰੇ ਸਾਲੇ ਦੀ ਦਾਤ ਮਾਰੇ ਕਿਤੇ ਗਰਦਨ 'ਚ।
ਆਹ ਮੁਸਕ ਜਾ ਕਿੱਥੋਂ ਮਾਰੀ ਜਾਂਦਾ ਇੰਨਾ? ਆਏ ਹਾਏ,
ਟਿੰਗ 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 ਟਿੰਗ।
ਲੈ ਦੱਸ ਵੇ, ਵੇ ਮਾੜੀ ਮੋਟੀ ਸ਼ਰਮ ਕਰ ਲਿਆ ਕਰ ਵੇ, ਇਹਦਾ ਦਰਵਾਜ਼ਾ ਤਾਂ ਬੰਦ ਕਰ ਲੈਂਦਾ ਲੈ ਜਾਣਿਆ।
ਮੇਰੇ ਸਾਲੇ ਦੀ ਫਿਰ ਕਹੇਂਗੀ ਗਾਲਾਂ ਕੱਢਦਾ। ਨਹੀਂ, ਮੈਂ ਨੰਗਾ ਥੋੜੀ ਬੈਠਿਆ ਸ਼ਰਮ ਨੂੰ।
ਲੈ ਦੱਸ ਵੇ, ਮਾੜੀ ਮੋਟੀ ਤਾਂ ਸ਼ਰਮ ਕਰ ਲੈ, ਜੇ ਕੋਈ ਆ ਗਿਆ ਫੇਰ?
ਮੇਰੀ ਗੱਲ ਸੁਣ, ਬਾਹਰ ਨੂੰ ਤਾਂ ਲਾ ਰੱਖਿਆ ਜਿੰਦਾ, ਤੂੰ ਇੱਕ ਮੈਂ, ਦੋ ਹੀ ਜਣੇ ਆ। ਦੱਸ ਆਣ ਦੇ ਮੇਰੇ ਸਾਲੇ ਦੀ ਤਾਜ਼ੀ ਹਵਾ, ਆਲੇ ਦੁਆਲੇ ਮੇਰੇ ਝਾਲਰ ਲੱਗਿਆ ਹੋਇਆ।
ਵੇ ਫਿਰ ਦੱਸ ਵੇ, ਮਰ ਜਾਣੀ, ਐਡੀ ਤਾਜੀ ਹਵਾ ਦਾ ਸੀ ਪਰ ਬਾਹਰ ਇੱਟਾਂ ਤੇ ਬਹਿ ਜਾਂਦਾ।
ਸਮਝ ਗਈ।
ਚੌਰਾ ਕਿਵੇਂ ਕਰਦਾ।
ਐਤਕੀ ਤਾਂ ਦੀਵਾਲੀ ਸੁੱਕੀ ਲੰਘ ਗਈ ਮੇਰੇ ਸਾਲੇ ਦੇ ਦੀ। ਨਾ ਕੋਈ ਬੰਬ ਚਲਾਇਆ, ਨਾ ਕੋਈ ਤੇਗ ਲਾਇਆ। ਡੱਬੀ ਤਾਂ ਇੱਥੇ ਹੈਗੀ, ਜੇ ਕਿਤੇ ਬੀੜੀ ਥਿਆ ਜੇ ਨਾ ਹੁਣ ਬੀੜੀ, ਆਏ ਹਾਏ ਗੱਲ ਬਣ ਜੇ, ਸਰੀਰ ਬਣ ਜੇ। ਤੈਨੂੰ ਕੀ ਕੱਲੀ ਨੂੰ ਖਾਵਾਂ, ਜੇ ਤੇਰੇ ਚ ਨਸ਼ਾ ਹੁੰਦਾ ਤੈਨੂੰ ਵੀ ਤੁਲਸ ਜਾਣਾ ਸੀ ਮੈਂ।
ਬਹੁਤ ਹੋ ਗਿਆ ਮਜ਼ਾਕ।
ਮੇਰਾ ਸਾਲਾ ਮਲਾ ਭੋਲਾ ਟੈਟ ਹੋਣਾ, ਰਾਤ ਨਸ਼ੇ ਕਰ ਲੈਂਦਾ ਕੰਜਰ ਦਾ ਜ਼ਿਆਦੇ, ਬਿਨਾਂ ਚਲਾਈ ਬੰਬ ਸਿੱਟ ਤੇ। ਲੈ ਕੰਜਰ ਦੇ ਬੰਬਾਂ ਵਾਲੇ ਵੀ ਜਮੀ ਘਾਟੇ ਦਾ ਸੌਦਾ ਓਏ। ਐਡੀ ਡੰਡੀ ਆਇਆ ਕਰਦੀ ਪਹਿਲਾਂ, ਸਤਾਨਵੇਂ ਅਠਾਨਵੇਂ ਦੀਆਂ ਗੱਲਾਂ ਨੇ। ਕੰਜਰ ਦੇ ਨਾਲ ਮਾੜੀ ਡੁੰਡੀ ਦਿੱਤੀ ਅਸਤਬਾਜੀ ਦੀ।
बात तो सही है।
ਭੋਲਾ ਵੀ ਪਤਾ ਨਹੀਂ ਕਹੇ ਜੇ ਸੰਦ ਲਿਆਂਦਾ।
ਕਿੱਧਰ ਗਈ ਓਏ, ਕਿੱਧਰ ਗਈ ਮੇਰੇ ਸਾਲੇ ਦੀ? ਉਹੀ ਨਾ ਕਿਤੇ ਖਲ ਖੁੰਝੇ ਚ ਵੜ ਗਈ। ਹੋ ਹੋ, ਅਰੇ ਭੈਣ ਤੇ ਅਸਤਬਾਜੀ ਬਣਾਉਣ ਵਾਲੇ ਜੜੰਗ, ਤੈਨੂੰ ਤਾਂ ਮੇਰੇ ਸਾਲਿਆਂ ਨਾਲ ਅੰਡਰਗਰਾਉਂਡ ਚਲਾਉਂਗਾ। ਉਹਦਾ ਤਾਂ ਪਤਾ ਹੀ ਨਹੀਂ ਲੱਗਿਆ ਕਿੱਧਰ ਗਈ, ਸਵਾਦ ਹੀ ਨਹੀਂ ਆਇਆ ਚਲਾਉਣ ਦਾ। ਤੈਨੂੰ ਤਾਂ ਨਾ ਸਵਾਦ ਨਾਲ ਚਲਾਉਂਗਾ। ਸਤਿ ਸ੍ਰੀ ਅਕਾਲ ਜੀ।
ਮੈਨੂੰ ਤਾਂ ਸਤਿ ਸ੍ਰੀ ਅਕਾਲ ਦਾ ਕੈਨੇਡਾ ਤੋਂ ਆਇਆ ਬੋਲਾਂ। ਵੇ ਹੁਣ ਕੀ ਕਰਨ ਲੱਗ ਗਿਆ? ਦੱਸ ਵੇ ਕੀ ਕਰੀ ਜਾਣਾ, ਦੱਸ ਵੀ ਦੇ ਹੁਣ।
ਨਹੀਂ ਦਾਦਾ।
ਤੇਰਾ ਹੀ ਨਹੀਂ ਪਤਾ ਲੱਗਦਾਗਾ। ਵੇ ਕੀ ਹੋ ਗਿਆ? ਵੇ ਆ ਕਿੱਧਰ ਚੱਕਿਆ ਤੂੰ ਹੁਣ?
ਨਹੀਂ, ਉਹ ਤਾਂ ਦਸ ਪੰਦਰਾਂ ਬੰਦੇ ਬੈਠੇ ਨੇ ਉੱਥੇ, ਉਹਨਾਂ ਨੇ ਪਾਣੀ ਪੀਣਾ, ਉਹਨਾਂ ਨੂੰ ਪਾਣੀ ਪੀ ਕੇ ਆਉਣਾ।
ਵੇ ਇਹ ਤਾਂ ਖਾਲੀ ਆ, ਫਿਰ ਪਾਣੀ ਪਾ ਕੇ ਤਾਂ ਲੈ ਜਾ ਇਹ ਚ।
ਨਹੀਂ, ਉਹ ਨਹਿਰ ਵਾਲਾ ਪਾਣੀ ਪੀਣਗੇ ਉਹ।
ਲੈ ਦੱਸ।
ਨਹੀਂ, ਉਹ ਨੇ ਬਾਬੇ ਜੀ ਨੇ ਕਹਿੰਦੇ ਅਸੀਂ ਨਹਿਰ ਵਾਲਾ ਪਾਣੀ ਪੀਂਦੇ ਹੁੰਦੇ ਆ।
ਵੇ ਚੱਲ ਚੰਗਾ ਚੰਗਾ, ਤੌੜਾ ਤਾਂ ਲੈ ਜਾ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਤੂੰ ਚਾਹੇ ਵਾਪਸ ਆਈ ਚਾਹੇ ਨਾ ਆਈ, ਪਰ ਮੇਰਾ ਤੌੜਾ ਆਉਣਾ ਚਾਹੀਦਾ।
भाई यहाँ पे क्या हो रहा भाई, ये कहाँ फंस गया भाई मैं?
ਓਏ ਤਰਨਾੜ ਸਿਆ, ਉਹ ਕੰਮ ਤਾਂ ਤੇਰੇ ਪਾਣੀ ਚ ਮੰਧਾਣੀ ਵਾਲੇ ਨੇ ਨਾ ਓਏ, ਨਾ ਲੱਸੀ ਆਉਂਦੀ ਐ ਨਾ ਘਿਓ ਆਉਂਦਾ, ਬਸ ਸਵਾਦ ਆਉਂਦਾ। ਵਗ ਜਾ, ਮੇਰੇ ਸਾਲੇ ਦੇ ਚੱਤੜ ਮੱਚ ਜਾਣਗੇ ਯਾਰ, ਬੰਬ ਵਜਾਊਂਗਾ ਮੈਂ। ਚੱਲ ਮੇਰੇ ਸਾਲੇ ਦਾ ਪਿਛਵਾੜਾ ਇਹੋ ਜਿਹਾ ਹੋ ਜੂ ਨਾ ਪਤਾ ਲੱਗਣਾ ਵੀ ਬਾਂਦਰ ਆ ਕਿ ਕੁੱਤਾ। ਗਲਾ ਕਿੱਥੋਂ ਆ ਗਈ ਦੀ ਕਤੀੜ। ਕਿਤੇ ਮੈਂ ਕੱਲੇ ਨੇ ਨਜ਼ਾਰੇ ਲੈਣੇ ਨੇ, ਕੱਲੇ ਨੇ ਬੰਬ ਦਾ ਖੜਕਾ ਬਣਾਉਣਾ ਆਪਾਂ ਨੇ ਗੁੰਮ ਬੰਬ ਇਹਨੂੰ, ਇਹਦਾ ਨਾਂ ਹੋਊਗਾ ਗੁੰਮ ਬੰਬ, ਗੁੰਮ ਬੰਬ। ਮੇਰੇ ਸਾਲੇ ਦੀ ਕਹਿੰਦੀ ਸੀ, ਕਹਿੰਦੀ ਤੌੜਾ ਲਿਆ ਦੀ ਮੇਰਾ। ਯਾਰ ਲੜੂਗੀ ਬਹੁਤ ਹਨਾ, ਜੇ ਤੌੜਾ ਉੱਪਰ ਚੜ ਗਿਆ, ਉੱਪਰ ਚੜ ਕੇ ਫੁੱਟ ਜੂਗਾ ਇਹ। ਇਹਨੂੰ ਆਪਾਂ ਉੱਪਰ ਚੜਨੇ ਨਹੀਂ ਦਿੰਦੇ। ਇਹਦੇ ਉੱਪਰ ਉੱਪਰ ਬਹਿ ਜਾਂਗੇ।
ਓ ਹੈਲੋ,
ਤੇ ਭਾਈ ਕਿਹੜਾ ਆ ਗਈ? ਆ ਗਈ, ਇੱਕ ਮਿੰਟ।
ਖੋਲੀ।
ਖੋਲਦੀ ਆ, ਖੋਲਦੀ ਆ ਭਾਈ, ਖੋਲਦੀ ਆ। ਵੇ ਕੀ ਹੋ ਗਿਆ ਭੋਲੇ, ਤੂੰ ਸਾਹ ਚੜਾਇਆ?
ਉੱਪਰ ਜਾਈ, ਉੱਥੇ ਨਾ ਧਰਨਾਟ ਬਾਈ ਮਰਿਆ ਖੜਿਆ, ਨੰਗ ਧੜੰਗਾ ਮੱਥ ਰਿਹਾ ਉਹਦਾ।
ਮਰਿਆ? ਹਾਏ ਹਾਏ, ਵੇ ਕਿੱਥੇ ਆ ਉਹ?
ਉੱਧਰ ਗਲੀ 'ਚ ਖੜਿਆ ਉੱਧਰ
ਵੇ ਚੱਲ ਚੱਲ ਚੱਲ, ਚੱਲ ਗਏ ਫਿਰ, ਚੱਲ।
ਨੰਗ ਧੜੰਗਾ ਖੜਿਆ, ਪਰ ਕੋਈ ਕੱਪੜਾ ਚੱਕ ਲੈ।
ਵੇ ਮੈਂ ਚੱਲ, ਮੈਂ ਲੈ ਕੇ ਆਈ, ਖੜ ਜਾ। ਵੇ ਚੱਲ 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 ਵੇ ਚੱਲ। ਹਾਏ ਹਾਏ, ਵੇ ਭੋਲੇ, ਵੇ ਗੱਲ ਸੁਣ ਮੇਰੀ, ਵੇ ਆਪਾਂ ਉਹਨੂੰ ਕਿਵੇਂ ਲੈ ਕੇ ਆਵਾਂਗੇ? ਆਹੀ ਛੇੜ ਲਾ, ਇਹ ਤੇ ਲਿਆਵਾਂਗੇ। ਚੱਲ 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 ਵੇ ਚੱਲ, ਵੇ ਛੇਤੀ ਜਾ ਵੜਾ, ਕਿਤੇ ਹੋਰ ਨਾ ਜਾਂਦਿਆਂ ਨੂੰ ਜਮੀ ਸਮਾਪਤੀ ਕਰ ਜੇ ਉਹ।
ਉਹ ਖੜਿਆ ਭਾਬੀ।
ਹੋਰ ਮਰਨੇ ਨੇ ਹੋਰ ਸੂਲੀ ਟੰਗ ਰੱਖਿਆ ਸਾਨੂੰ। ਨਾਲ ਮੈਂ ਕਹਿੰਨੀ ਹੁੰਦੀ ਆ, ਨਾ ਪੁੱਠੇ ਪੰਗੇ ਲਿਆ ਕਰ, ਨਾ ਪੁੱਠੇ ਪੰਗੇ ਲਿਆ ਕਰ। ਮੈਨੂੰ ਚੌਰਾ ਕਹਿੰਦਾ ਪਾਣੀ ਪਿਆਉਣ ਚੱਲਿਆ ਮੈਂ। ਮਰਨਾ ਖੜਾ ਤਾਂ ਦੇਖ ਕਿ ਮੈਂ ਮਾਂ ਦੇ ਆਟੇ ਵਾਂਗੂ ਆਕੜਿਆ ਪਿਆ ਹੁਣ। ਆ ਜਾ ਆ ਜਾ, ਬਸ ਬਾਈ ਬਸ। ਲੈ ਆ ਮੋੜ ਕੇ ਜੇ ਲਾ ਲਾ। ਆ ਜਾ ਆ ਜਾ ਆ ਜਾ, ਆ ਜਾ। ਧਿਆਨ ਨਾਲ ਵੇ ਭਾਈ, ਤੂੰ ਵੀ ਨਾ ਖਾ ਲਈ ਕਿਤੇ ਸੱਟ ਫੇਟ। ਲੈ ਰੱਖ ਥੱਲੇ। ਹਾਏ ਹਾਏ, ਰੱਖ ਦੇ, ਰੱਖ ਦੇ, ਰੱਖ ਦੇ। ਹਾਏ ਵੇ ਭੋਲੇ, ਵੇ ਬਾਈ ਬਣ ਕੇ ਆਏ ਕਰ, ਮੈਨੂੰ ਤਾਂ ਬਾਹਲੀ ਸ਼ਰਮ ਆਉਂਦੀ ਆ। ਜਮਾ ਹੀ ਨੰਗਾ ਖੜਾ ਚੌਰਾ ਆ, ਬੰਦੇ ਇਹਦੇ।
ਭਾਬੀ ਐਂ ਤਾਂ ਮੈਥੋਂ ਵੀ ਨਹੀਂ ਬੰਨਿਆ ਜਾਂਦਾ, ਇੱਕ ਲੜ ਤੂੰ ਫੜ ਲਾ।
ਵੇ ਲਿਆ, ਹੁਣ ਸਿਆਪਾ ਤਾਂ ਕਰਨਾ ਹੀ ਪੈਣਾ। ਪਤਾ ਨਹੀਂ ਇਹੋ ਜਿਹਾ ਕਿਹੜਾ ਪਾਣੀ ਪਿਆਉਣ ਗਿਆ ਸੀ, ਮੇਰੇ ਤੋਂ ਤਾਂ ਦੇਖਿਆ ਨਹੀਂ ਜਾਂਦਾ। ਆ ਫੜ ਵੇ, ਚੱਲ ਚੱਲ ਭਾਈ।
ਭਾਬੀ ਮੈਨੂੰ ਤਾਂ ਲੱਗਦਾ ਇਹ ਮਰ ਗਿਆ,
ਵੇ ਆਏ ਨਹੀਂ ਮਰਦਾ ਇਹ, ਤੂੰ ਐ ਕਰ, ਚੱਲ। ਅਰੇ ਰੇੜਾ ਦੇਖ ਪਿੱਛੇ ਬਾਹਰ ਮਾੜਾ ਜਾ। ਲੈ ਲੈ,
ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਬੰਦੇ।
ਕੀ ਤੰਗ ਕਰ ਮਾਰਿਆ ਇਹਨੇ। ਆ ਪਿੱਛੇ ਨੂੰ ਕਰ ਲਾ ਮਾੜਾ ਜਾ।
ਲੈ ਭਾਬੀ ਦੇ ਧੱਕਾ ਇਹਨੂੰ।
ਲੈ ਆ ਚੱਕ ਲੈ ਵੇ ਭਾਈ, ਚੱਲ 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 ਵੇ ਚੱਲ ਚੱਲ ਭਾਈ।
ਇਹ ਲੱਤ ਜਿਹਦੇ ਥੱਲੇ ਕਰਦੇ।
ਵੇ ਸਰੀਆ ਪਿਆ ਵਾ, ਤਾਂ ਸਿੱਧੀ ਹੁੰਦੀ ਨਹੀਂ। ਚੱਲ ਕਰਕੇ ਦੇਖ ਲੈਨੀ ਆ। ਲੈ ਵੇ ਸਰੀਆ ਪਿਆ, ਇਹ ਨੀ ਸਿੱਧੀ ਹੁੰਦੀ।
ਇੱਥੋਂ ਤਾਂ ਹੁੰਦੀ ਐ, ਗੋਡੇ ਕੋਲੋਂ ਨਹੀਂ ਹੁੰਦੀ, ਦੱਬ ਦੇ ਮਾਰ ਕੇ।
ਵੇ ਲੈ ਫੇਰ ਦੱਬ ਕੇ ਦੇਖ ਲੈਨੀ ਆ। ਲੈ ਲੈ, ਇਹ ਨਹੀਂ ਹੁੰਦੀ ਭਾਈ। ਸਹੀ ਪਕੜੇ ਹੈ। ਚੱਲ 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 ਚੱਲ, ਮੈਂ ਮੋੜ ਕੇ ਲਾ ਲਾ, ਮੋੜ ਕੇ। ਆਈ ਟੇਡਾ ਜਾ ਕਰ ਲਾ ਬਾਈ। ਇਹ ਲੈ ਪਿੱਛੇ ਕਰ ਥੋੜਾ ਜਿਹਾ, ਇਹ ਚੱਕ ਦੇ। ਵੇ ਭੋਲੇ, ਵੇ ਮੈਨੂੰ ਆਏਂ ਤਾਂ ਦੱਸ ਦੇ ਵੀ ਹੋਇਆ ਕੀ ਆ ਉੱਥੇ ਇਹ ਜਾ?
ਅਬੇ ਮੈਨੂੰ ਕੀ ਪਤਾ, ਉੱਥੇ ਮਰਿਆ ਖੜਿਆ ਸੀ ਤਾਂ ਮੇਰੇ ਜਾਂਦੇ ਨੂੰ।
ਵੇ ਨਹੀਂ ਮਰਦਾ, ਇਹ ਨਹੀਂ ਮਰਦਾ, ਇਹ ਤਾਂ ਮਾਰ ਕੇ ਨਾ ਮਰੇ ਸਾਰੀ ਦੁਨੀਆ ਨੂੰ। ਵੇ ਇਹ ਤਾਂ ਪਾਣੀ ਤੋਂ ਇੰਨਾ ਡਰਦਾ। ਤੂੰ ਆਏਂ ਕਰ, ਆ ਚਲਾ ਮਾੜੀ ਜੀ। ਇਹ ਤਾਂ ਜਦੋਂ ਮਾੜੇ ਜੇ ਦੋ ਕੁ ਮਾਰੇ ਨਾ ਪ੍ਰੈਸ਼ਰ ਜੇ, ਇਹ ਤਾਂ ਉੱਠਿਆ ਫਿਰੂ। ਵੇ ਤਾਂ ਸੱਚੀ ਮੁੱਚੀ ਮਰੇ ਤੇ ਵੀ ਕਿਤੇ ਪਾਣੀ ਪਾ ਦੇ ਨਾ, ਇਹ ਤਾਂ ਸੱਚੀਓ ਜਿਉਂਦਾ ਹੋ ਜੂ, ਇੰਨਾ ਡਰਦਾ ਪਾਣੀ ਤੋਂ ਇਹ।
जाएंगे।
क्या बात कर रहे हैं?
ਚੱਲ ਤੂੰ ਐਂ ਕਰ, ਚਲਾ ਆ ਤੂੰ।
ਇਹਨੂੰ ਖੜਾ ਕਰਨਾ ਕਿ ਨਾ ਭਾਬੀ?
ਵੇ ਐਂ ਕਰ, ਚੱਲ ਖੜਾ ਹੀ ਕਰ ਦੇ ਗੰਦ ਪੇ। ਓਏ ਹੋਏ,
ਇਹ ਨਹੀਂ ਜਾਂਦਾ ਹੁੰਦਾ ਹੁਣ, ਮੰਨ ਚਾਹੇ ਨਾ ਮੰਨ। ਉੱਠ ਭਾਬੀ, ਜੇ ਹੁਣ ਉੱਠਦਾ ਇਹ।
ਵੇ ਚਲਾ ਭਾਈ ਮੋਟਰ ਲਿਆ। ਆਏ ਹਾਏ, ਆਏ ਨੀ ਇਹਨੇ ਮਰਨੇ ਨੇ ਉੱਠਣਾ, ਖੜ ਜਾ। ਇਹ ਤਾਂ ਪੰਦਰਾਂ ਪੰਦਰਾਂ ਦਿਨ ਨਹਾਉਂਦਾ ਨੀ, ਪਾਣੀ ਤੋਂ ਡਰਦਾ ਤਾਂ। ਇਹ ਤਾਂ ਮੁਰਦਾ ਮੈਨੂੰ ਉਠਾਉਣਾ ਆਉਂਦਾ, ਬਥੇਰੀ ਵਾਰ ਉਠਾਇਆ ਮੈਂ, ਦੇਖੀ। ਇਹ ਤਾਂ ਮਰਨਾ, ਇੰਨਾ ਡਰਦਾ ਪਾਣੀ ਤੋਂ, ਦੇਖੀ। ਇਹਨੂੰ ਤਾਂ ਮੈਂ ਨਾ ਹੁਣ ਕਰੂੰ ਸੂਤ। ਆਏ ਨੀ ਸੂਤ ਆਉਂਦਾ ਇਹ, ਰੋਜ਼ ਨਵਾਂ ਚੰਦ ਚੜਾਉਂਦਾ ਕੋਈ ਨਾ ਕੋਈ। ਲੈ ਜਾਣਾ
ਭਾਬੀ ਛੱਡੇ ਜੇ ਪਾਣੀ ਪਾ ਦੇ, ਸਿਰ ਤੇ ਆ ਜੇ, ਸਿਰ ਤੇ ਪਾ ਦੇ ਪਾਣੀ।
ਹੈ। ਵੇ ਸਿਰ 'ਚ ਵੀ ਪਾਉਂਦੀਆਂ, ਖੜ ਜਾ। ਦੇਖ ਕੀ ਹਾਲ ਹੋਇਆ ਪਿਆ ਇਹਦਾ ਚੌਰੇ ਦਾ।
ਭਾਬੀ ਕੰਨ ਤੇ ਨਾ ਮਾਰੀ ਕਿਤੇ, ਕੰਨ ਤੇ ਪਾਣੀ।
ਵੇ ਨਹੀਂ ਮਾਰਦੀ, ਨਹੀਂ ਮਾਰਦੀ, ਇਹਦਾ ਮੈਨੂੰ ਸਾਰਾ ਪਤਾ, ਤੈਨੂੰ ਨਹੀਂ ਪਤਾ ਇਹਦਾ। ਇਹ ਤਾਂ ਤੂੰ ਦੇਖ ਤਾਂ ਸਹੀ, ਉੱਠਦਾ ਦੇਖੀ ਤੂੰ ਇਹ। ਕਿਉਂ ਕਿਵੇਂ ਆ? ਤੂੰ ਦੇਖੀ ਚੱਲੀ, ਹਜੇ ਤਾਂ ਤੂੰ ਦੇਖ ਅੱਗੇ ਅੱਗੇ। ਮਰ ਜਾਣੇ ਦੇ ਕਿਵੇਂ ਨੱਟ ਲੱਗਿਆ ਦੇਖ। ਹਜੇ ਤਾਂ ਹੋਰ ਪਾਉਣ ਦੇ ਥੋੜਾ ਜਿਹਾ, ਦੇਖੀ।
ਸਾਰੇ ਫੰਕਸ਼ਨ ਪਤਾ ਨੇ ਭਾਬੀ ਤੈਨੂੰ ਤਾਂ ਇਹਦੇ।
ਕਿਉਂ ਕਿਵੇਂ ਆ? ਓ ਹੈਲੋ, ਹੂ ਕਿੱਧਰ? ਖੜ ਖੜ ਖੜ, ਤੂੰ ਆਏ ਨਹੀਂ ਸੂਤ ਆਉਂਦਾ। ਖੜ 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 ਖੜ। ਚੀਕਾਂ ਜੀਆਂ ਕੀ ਮਾਰਦਾ, ਥਾਪੜੇ ਲਾਉ। ਦੇਖ ਕੇ ਮੈਂ ਹਾਲ ਬਣਾਇਆ ਇਹਨੇ ਆਪਦਾ, ਦੇਖ ਕੀ ਹਾਲ ਬਣਾਇਆ। ਮਰ ਜਾਣਿਆ। ਕਿੱਧਰ ਚੱਲਿਆ, ਕਿੱਧਰ ਚੱਲਿਆ? ਖੜ ਇੱਥੇ, ਖੜ ਇੱਥੇ, ਇੱਥੇ ਖੜ, ਇੱਥੇ ਖੜ।
ਆ ਗਈ ਸੁਰਤ?
ਆ ਕੀ ਹੋ ਗਿਆ ਨੀ ਮੈਨੂੰ?
ਮੈਂ ਨਾ ਪਾਈਪ ਨਾ ਪਾਈਪ ਨਾ ਕੁੱਟੂ ਚੌਰਿਆ।
ਆ ਕੀ ਹੋ ਗਿਆ ਨੀ?
ਹੁਣ ਕੀ ਹੈ? ਤੂੰ ਤਾਂ ਕਹਿੰਦਾ ਸੀ ਮੈਂ ਪਾਣੀ ਪਿਆਉਣ ਚੱਲਿਆ ਇੱਧਰ। ਤੂੰ ਤਾਂ ਕਹਿੰਦਾ ਸੀ ਮੈਂ ਪਾਣੀ ਪਿਆਉਣ ਚੱਲਿਆ। ਆ ਕੀ ਕੀਤਾ? ਆ ਕੀ ਕੀਤਾ?
ਆ ਕੀ ਹੋ ਗਿਆ? ਮੈਨੂੰ ਨਹੀਂ ਪਤਾ ਕੀ ਹੋ ਗਿਆ, ਇਹਨਾਂ ਨੂੰ ਪਤਾ ਸਾਰਿਆਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਪਤਾ ਕੀ ਹੋਇਆ। ਐ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਬਣ ਕੇ, ਨਾਲੇ ਲਾਈਕ, ਨਾਲੇ ਸ਼ੇਅਰ, ਨਾਲੇ ਕਮੈਂਟ ਜ਼ਰੂਰ ਕਰਿਓ। ਮੈਨੂੰ ਅੰਦਰ ਲੈ ਜਾ, ਮੈਂ ਸੁੰਗੜ ਗਿਆ ਹੁਣ।
ਚੱਲ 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 ਚੱਲ।
ਆਹਾ ਆਹਾ, ਵਾਹ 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 ਵਾਹ।